ਦੋਸਤੋ, ਬਜ਼ੁਰਗਾਂ ਦੁਆਰਾ ਦੱਸੇ ਗਏ ਸਿਹਤਮੰਦ ਰਹਿਣ ਦੇ ਨਿਯਮ। ਨੰਬਰ 1, ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣ ਨਾਲ ਪੇਟ ਦੀ ਚਰਬੀ ਹੌਲੀ-ਹੌਲੀ ਪਿਘਲਣ ਲੱਗ ਜਾਂਦੀ ਹੈ। ਨੰਬਰ 2, ਰੋਜ਼ਾਨਾ ਰੋਟੀ ਦੇ ਨਾਲ ਗੁੜ ਖਾਣ ਨਾਲ ਇਮਿਊਨ ਸਿਸਟਮ ਮਜ਼ਬੂਤ ਹੁੰਦਾ ਹੈ। ਨੰਬਰ 3, ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਗਰਮ ਦੁੱਧ ਵਿੱਚ 2 ਚਮਚ ਦੇਸੀ ਘਿਓ ਪਾ ਕੇ ਪੀਣਾ ਚਾਹੀਦਾ ਹੈ। ਇਸ ਨਾਲ ਕਬਜ਼ ਠੀਕ ਹੋ ਜਾਵੇਗੀ। ਨੰਬਰ 4, ਹਰ ਰੋਜ਼ ਸੂਜੀ ਖਾਣ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 5, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਸਰੀਰ ਵਿੱਚੋਂ ਪਾਣੀ ਦੀ ਕਮੀ ਨਹੀਂ ਹੁੰਦੀ। ਨੰਬਰ 6, ਜ਼ਿਆਦਾ ਚਾਹ ਦਾ ਸੇਵਨ ਕਰਨ ਨਾਲ ਪੇਟ ਵਿੱਚ ਗੈਸ ਬਣਨ ਲੱਗ ਜਾਂਦੀ ਹੈ। ਨੰਬਰ 7, ਚੁਕੰਦਰ ਦਾ ਰਸ ਪੀਣ ਨਾਲ ਤੁਹਾਡੇ ਚਿਹਰੇ ਤੇ ਰੌਣਕ ਆਉਣ ਲੱਗ ਜਾਵੇਗੀ। ਨੰਬਰ 8, ਰੋਜ਼ਾਨਾ ਖਜੂਰ ਦਾ ਸੇਵਨ ਕਰਨ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 9, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰੋ, ਤੁਹਾਨੂੰ ਆਰਾਮ ਮਿਲੇਗਾ। ਨੰਬਰ 10, ਜੇਕਰ ਤੁਹਾਡਾ ਦਿਮਾਗ ਕਮਜ਼ੋਰ ਹੈ ਤਾਂ ਖਾਲੀ ਪੇਟ ਬਦਾਮ ਦਾ ਸੇਵਨ ਕਰੋ, ਤੁਹਾਡਾ ਦਿਮਾਗ ਤੇਜ਼ ਹੋ ਜਾਵੇਗਾ। ਨੰਬਰ 11, ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਦੁੱਧ ਦੇ ਨਾਲ ਖਜੂਰ ਖਾਓ, ਇਸ ਨਾਲ ਤੁਹਾਡੀ ਭੁੱਲਣ ਦੀ ਬਿਮਾਰੀ ਦੂਰ ਹੋ ਜਾਵੇਗੀ। ਨੰਬਰ 12, ਨਹੁੰਆਂ ਤੇ ਨਾਰੀਅਲ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ 13, ਜਿਹੜੀਆਂ ਔਰਤਾਂ ਵਿੱਚ ਖੂਨ ਦੀ ਕਮੀ ਹੈ, ਉਹਨਾਂ ਨੂੰ ਰਾਤ ਨੂੰ ਖਜੂਰਾਂ ਭਿਓ ਕੇ ਸਵੇਰੇ ਖਾਲੀ ਪੇਟ ਖਾਣੀਆਂ ਚਾਹੀਦੀਆਂ ਹਨ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਖੂਨ ਦੀ ਬਿਮਾਰੀ ਦੂਰ ਹੋ ਜਾਵੇਗੀ। ਨੰਬਰ 14, ਰੋਜ਼ਾਨਾ ਉਬਲੇ ਹੋਏ ਆਲੂ ਖਾਣ ਨਾਲ ਭਾਰ ਜਲਦੀ ਨਾਲ ਵੱਧਦਾ ਹੈ। ਨੰਬਰ 15, ਮੱਖਣ ਜਾਂ ਮਲਾਈ ਰੋਜ਼ਾਨਾ ਖਾਣ ਨਾਲ ਚਮੜੀ ਚਮਕਦਾਰ ਹੋ ਜਾਂਦੀ ਹੈ। ਨੰਬਰ 16, ਛੋਟੇ ਬੱਚਿਆਂ ਨੂੰ ਗਾਂ ਦਾ ਹੀ ਦੁੱਧ ਪਿਆਉਣਾ ਚਾਹੀਦਾ ਹੈ, ਕਿਉਂਕਿ ਇਹ ਦੁੱਧ ਹਲਕਾ ਹੁੰਦਾ ਤੇ ਪਚ ਛੇਤੀ ਜਾਂਦਾ ਹੈ। ਨੰਬਰ 17, ਰੋਜ਼ਾਨਾ ਇੱਕ ਚਮਚ ਕਰੇਲੇ ਦਾ ਚੂਰਨ ਖਾਣ ਨਾਲ ਸ਼ੂਗਰ ਲੈਵਲ ਘੱਟ ਜਾਂਦਾ ਹੈ। ਨੰਬਰ 18, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ, ਉਹਨਾਂ ਨੂੰ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ 19, ਜਿਨ੍ਹਾਂ ਨੂੰ ਖੰਘ ਨਹੀਂ ਹਟ ਰਹੀ, ਉਹਨਾਂ ਨੂੰ ਤੁਲਸੀ ਦੇ ਸ਼ਹਿਦ ਦਾ ਸੇਵਨ ਕਰਨਾ ਚਾਹੀਦਾ, ਖੰਘ ਤੋਂ ਆਰਾਮ ਮਿਲੇਗਾ। ਨੰਬਰ 20, ਦਹੀਂ ਦਾ ਇਸਤੇਮਾਲ ਕਰਨ ਨਾਲ ਚਿਹਰੇ ਤੇ ਨਿਖਾਰ ਆ ਜਾਂਦਾ ਹੈ। ਧੰਨਵਾਦ ਜੀ।